ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਵਿਰਸਾ ਕਲੈਕਸ਼ਨ ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਤੇ ਆਪਾਂ ਬਹੁਤ ਸੋਹਣੀ ਅੱਜ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਤੁਸੀਂ ਸਾਡੀ ਕਲੈਕਸ਼ਨ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਵੀਡੀਓ ਨੂੰ, ਤੇ ਜਿਹੜੀਆਂ ਭੈਣਾਂ ਆਪਣੇ ਚੈਨਲ ਤੇ ਨਵੀਆਂ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਤੇ ਦੇਖੋ ਜੀ, ਅੱਜ ਵਾਲੀ ਵੀਡੀਓ ਦਾ ਪਹਿਲਾ ਸੂਟ, ਬਹੁਤ ਸੋਹਣਾ ਬਾਟਮ ਹੈ ਜੀ ਇਹ ਨਾਲ ਇਹਦੇ, ਤੇ ਬਹੁਤ ਸੋਹਣਾ ਸ਼ਰਟ ਹੈ। ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ, ਪੂਰਾ ਖੁੱਲਾ ਡੁੱਲਾ ਨਾਲ ਇਹਦੇ ਦੁਪੱਟਾ ਆਊਗਾ ਜੀ, ਪੂਰਾ ਖੁੱਲਾ ਡੁੱਲਾ। ਬਾਟਮ ਦੇ ਨਾਲ ਦਾ ਦੁਪੱਟਾ ਹੈ ਜੀ ਤੇ ਨਾਲ ਦਾ ਬਾਰਡਰ ਬਣਿਆ ਹੋਇਆ ਬਹੁਤ ਸੋਹਣਾ। ਦੁਪੱਟੇ ਦੀ ਲੈਂਥ ਪੂਰੀ ਖੁੱਲੀ ਡੁੱਲੀ ਹੈ ਜੀ, ਵੱਡਾ ਵੱਡਾ ਦੁਪੱਟਾ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣੇ ਕਲਰ ਹੈ। ਸਾਢੇ ਨੌ ਸੌ ਦਾ ਪ੍ਰਾਈਸ ਹੈ। ਸੈਕਿੰਡ ਇਹਦੇ ਵਿੱਚ ਇਹ ਵਾਲਾ ਕਲਰ ਆ ਜਾਊਗਾ ਬਾਟਿਕ ਪ੍ਰਿੰਟ ਦਾ। ਦੇਖੋ ਜੀ, ਨੈਕ ਦੇ ਉੱਪਰ ਵਰਕ ਹੋ ਦੇਖ ਸਕਦੇ ਹੋ ਜੀ। ਆਪਾਂ ਤੁਹਾਨੂੰ ਸਟੱਫ ਦੀ ਚੈਕਿੰਗ ਕਰਾ ਦਿੰਨੇ ਆ ਜੀ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈ ਜੀ ਆਪਣਾ। ਪਿਓਰ ਕਾਟਨ ਹੈ ਹੰਡਰਡ ਪਰਸੈਂਟ, ਕੋਈ ਮਿਕਸ ਨਹੀਂ ਜੀ। Pure cotton ਸ਼ਰਟ ਆਊਗੀ, ਨਾਲ ਪਿਓਰ ਕਾਟਨ ਦੀ ਬਾਟਮ ਆਊਗੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਹ ਮਿਕਸ ਨਹੀਂ ਹੈ ਜੀ। ਤੇ ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈ ਤੇ ਬਹੁਤ ਸੋਹਣੇ ਸੋਹਣੇ ਇਹਦੇ 'ਚ ਪਿਆਰੇ ਪਿਆਰੇ ਕਲਰ ਹੈ ਜੀ। ਸਾਰੇ ਕਲਰ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਅ ਨਹੀਂ ਕਰ ਸਕਦੇ ਜੀ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਇਸ ਕਰਕੇ ਆਪਾਂ ਨਾਲ ਸਾਰੀਆਂ ਫੋਟੋ ਐਡ ਕਰਤੀਆਂ। ਤੇ ਤੁਸੀਂ ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਸਾਰੀਆਂ ਭੈਣਾਂ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ। ਸ਼ਰਟ ਆਊਗੀ ਜੀ ਬਹੁਤ ਪਿਆਰੀ ਤੇ ਇਹ ਨਾਲ ਆਊਗੀ ਇਹਦੇ ਵਾਈਟ ਬਾਟਮ ਤੇ ਪੂਰਾ ਖੁੱਲਾ ਡੁੱਲਾ ਦੁਪੱਟਾ ਆਊਗਾ ਜੀ, ਪੂਰਾ ਢਾਈ ਮੀਟਰ ਦਾ। ਦੇਖੋ ਤੁਸੀਂ ਦੁਪੱਟੇ ਦੀ ਲੈਂਥ ਚੈੱਕ ਕਰਿਓ ਜੀ ਹੁਣ, ਕਿੰਨੀ ਵਧੀਆ ਲੈਂਥ ਹੈ। ਤੇ ਫੋਰ ਸਾਈਡ ਇਹਦੇ ਤੇ ਬਾਰਡਰ ਬਣਿਆ ਹੋਇਆ ਜੀ। ਦੇਖੋ, ਫੋਰ ਸਾਈਡ ਇਹਦੇ ਤੇ ਬਾਰਡਰ ਬਣਿਆ, ਵਿੱਚ ਸਾਰੇ ਦੇ ਬੂਟਾ ਬਣਿਆ। ਪੂਰਾ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਆਊਗਾ ਜੀ, ਪੂਰਾ ਢਾਈ ਮੀਟਰ ਦਾ, ਬਹੁਤ ਵੱਡਾ ਤੇ ਕਿੰਨਾ ਪਿਆਰਾ ਜੀ। ਜੇ ਇਹਦੇ ਤੇ ਤੁਸੀਂ ਵਰਕ ਕਰਵਾਉਣਾ, ਬਾਟਮ ਦੇ ਉੱਪਰ ਵਰਕ ਕਰਵਾ ਕੇ ਇਸ ਤਰ੍ਹਾਂ ਪੱਟੀ ਵੀ ਲਵਾ ਸਕਦੇ ਹੋ, ਬਾਟਮ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੁੰਦਾ ਹੈ ਜੀ। ਇਹ ਦੇਖੋ ਜੀ, ਇਹ ਵੀ ਐਵੇਂ ਦਾ ਹੀ ਹੈ ਸੂਟ, ਇਹਦਾ ਵੀ ਦੁਪੱਟਾ ਤੁਸੀਂ ਦੇਖੋ। ਸਾਰੇ ਸੂਟਾਂ ਦੀਆਂ ਪਿੱਕ ਆਪਾਂ ਨਾਲ ਸ਼ੋਅ ਕਰਤੀਆਂ ਜੀ, ਸਾਰੇ ਇਹ ਅਵੇਲੇਬਲ ਹੈ। ਬਹੁਤ ਸੋਹਣਾ ਸਟੱਫ ਹੈ, ਪਿਓਰ ਕਾਟਨ ਹੈ, ਪਿਓਰ ਕਾਟਨ ਦੀ ਸ਼ਰਟ ਹੈ, ਕਾਟਨ ਦੀ ਬਾਟਮ ਹੈ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੈ, ਸਕਰੀਨਸ਼ਾਟ ਭੇਜ ਕੇ ਆਰਡਰ ਆਪਦਾ ਬੁੱਕ ਕਰਵਾ ਸਕਦੇ ਹੋ। ਫੋਨ ਨੰਬਰ ਸਾਡਾ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡਾ ਸਵਾਲ ਹੈ ਤਾਂ ਤੁਸੀਂ ਸਾਡੇ ਤੋਂ WhatsApp 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।